ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਸਰਹੱਦੀ ਏਰੀਏ 'ਚੋਂ ਲਗਾਤਾਰ ਦੁਖਦਾਈ ਖਬਰਾਂ ਸਾਡੇ ਨਾਲ ਜਿਹੜੀਆਂ ਵਾਪਰ ਰਹੀਆਂ ਹੈਗੀਆਂ ਔਰ ਉੱਥੇ ਇੱਕ ਖਾਈ ਫੇਮੇਕੇ ਦੇ ਬੀਤੀ ਰਾਤ ਇੱਕ ਵੱਡੀ ਘਟਨਾ ਵਾਪਰੀ ਹੈਗੀ ਹੈ। ਇੱਕੋ ਪਰਿਵਾਰ ਦੇ ਤਿੰਨ ਜੀ ਜਿਹੜੇ ਅੱਗ ਦੇ ਨਾਲ ਝੁਲਸ ਜਾਂਦੇ ਹੈਗੇ। ਹਾਲੇ ਤੱਕ ਜਿਹੜਾ ਹਾਲਾਂਕਿ ਜਿਹੜਾ ਇੱਥੇ ਅਧਿਕਾਰੀਆਂ ਦਾ ਬਿਆਨ ਇਹ ਹੈਗਾ ਕਿ ਬਲਾਸਟ ਵਗੈਰਾ ਹੋਇਆ ਔਰ ਉਹ ਉੱਪਰੋਂ ਕੋਈ ਚੀਜ਼ ਆਈ, ਉਹਦੇ ਨਾਲ ਜਿਹੜਾ ਭਿਆਨਕ ਅੱਗ ਲੱਗਦੀ ਔਰ ਤਿੰਨਾਂ ਪਰਿਵਾਰਾਂ ਦੇ ਵਿੱਚ ਜਿਹੜਾ ਕਹਿ ਸਕਦੇ ਇੱਕ ਨੂੰਹ ਹੈਗੀ ਹੈ ਔਰ ਇੱਕ ਇਹ ਜਿਹੜਾ ਬਾਪ ਬੇਟਾ ਹੈਗੇ, ਸੋ ਉਹਨਾਂ ਦਾ ਕਾਫੀ ਨੁਕਸਾਨ ਹੁੰਦਾ ਹੈ ਕਿ ਇੱਥੇ ਪ੍ਰਾਈਵੇਟ ਹਸਪੀਟਲ ਵਿੱਚ ਦਾਖਲ ਹੁੰਦੇ ਆ। ਘਰ ਦਾ ਵੀ ਕਾਫੀ ਨੁਕਸਾਨ ਹੁੰਦਾ, ਗੱਡੀ ਦੇ ਉੱਤੇ ਕੋਈ ਬਲਾਸਟ ਵਗੈਰਾ ਜਾਂ ਕੋਈ ਚੀਜ਼ ਡਿੱਗਦੀ ਹੈਗੀ ਹੈ ਔਰ ਨਾਲ ਹੀ ਪਸ਼ੂਆਂ ਦਾ ਜਿਹੜਾ ਕਾਫੀ ਨੁਕਸਾਨ ਹੁੰਦਾ। ਹਾਲਾਂਕਿ ਜਿਹੜਾ ਸਿਲੰਡਰ ਫਟਣ ਦੀ ਗੱਲ ਜਿਹੜੀ ਸਾਹਮਣੇ ਆ ਰਹੀ ਹਾਲੇ ਤੱਕ ਉਹ ਮੇਰੇ ਖਿਆਲ 'ਚ ਤਾਂ ਨਹੀਂ ਹੈਗੀ। ਬਾਕੀ ਅਸੀਂ ਇਹ ਬੇਨਤੀ ਕਰਾਂਗੇ ਕਿ ਅਸੀਂ ਆਪਣਾ ਖਿਆਲ ਰੱਖੀਏ ਔਰ ਜਿਹੜਾ ਜੰਗ ਜੰਗ ਲਾਈ ਹੈਗੀ ਆਪਾਂ ਵੀਡੀਓ ਪਾ ਰਹੇ ਹਾਂ ਲਗਾਤਾਰ ਮੀਡੀਆ ਦੇ ਵਿੱਚ ਜਾਂ ਵੱਡੇ ਚੈਨਲ ਜਿਹੜੇ ਕਰ ਰਹੇ ਹੈਗੇ ਆ ਵੀ ਆਹ ਹੋ ਗਿਆ, ਪਾਕਿਸਤਾਨ ਨੇ ਆਹ ਕਰਤਾ, ਭਾਰਤ ਨੇ ਆਹ ਕਰਤਾ। ਮੇਰੇ ਖਿਆਲ 'ਚ ਇੱਕ ਵੱਡੀ ਸਾਡੇ ਸਾਹਮਣੇ ਹੈਗੀ ਉਦਾਹਰਨ ਹੈਗੀ ਹੈ ਜਿਹੜਾ ਕਿ ਲੋਕ ਨੁਕਸਾਨ ਜਿਹੜਾ ਹੈਗਾ ਆਮ ਲੋਕਾਂ ਦਾ ਹੈਗਾ। ਜੇਕਰ ਗੱਲ ਕਰਦੇ ਦੋਨਾਂ ਪੰਜਾਬਾਂ ਦਾ ਹੈਗਾ, ਕਿਉਂਕਿ ਬਾਰਡਰ ਏਰੀਆ ਦੋਨੇ ਹੈਗੇ ਆ, ਇੱਧਰ ਵੀ ਪੰਜਾਬ ਉੱਧਰ ਪੰਜਾਬ ਹੀ। ਸੋ ਸਾਨੂੰ ਇਸ ਗੱਲ ਤੋਂ ਪਰਹੇਜ਼ ਕਰਨਾ ਚਾਹੀਦਾ, ਜਿਹੜਾ ਅਫਵਾਹਾਂ ਤੋਂ ਜ਼ਰੂਰ ਬਚਣਾ ਚਾਹੀਦਾ ਔਰ ਅਰਦਾਸ ਕਰਨੀ ਚਾਹੀਦੀ ਕਿ ਪਰਮਾਤਮਾ ਅੱਗੇ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ ਔਰ ਜਿਹੜਾ ਇਹ ਜਿਹੜੇ ਹਾਲਾਤ ਬਣੇ ਹੋਏ ਇਹ ਹਾਲਾਤ ਨਾ ਬਣਨ। ਸੋ ਵੀਡੀਓ ਦੇਖਦੇ ਹਾਂ ਤੇ ਹੋਰ ਕਰਦੇ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਤੇ ਕਰਦੇ ਹਾਂ ਗੱਲਬਾਤ।
ਆਏ ਸਾਂ ਹਾਂਜੀ, ਉਦੋਂ ਬਹੁਤ ਜ਼ਿਆਦਾ ਹੀ ਅੱਗ, ਭਿਆਨਕ ਹੀ ਅੱਗ ਲੱਗੀ ਹੋਈ ਸੀ।
ਜਦੋਂ ਅੱਗ ਬੁਝਾ ਰਹੇ ਸੀ? ਕਿੰਨੀ ਕੁ ਭਿਆਨਕ ਅੱਗ ਲੱਗੀ? ਹੂੰ।
ਐਂ ਲੱਗਦਾ ਸੀ ਵੀ ਇਹ ਘਰ ਨੂੰ ਵੀ ਨੁਕਸਾਨ ਪਹੁੰਚੇਗਾ, ਬਹੁਤ ਜ਼ਿਆਦਾ ਅੱਗ ਸੀ।
ਠੀਕ ਹੈ। ਤੇ ਜਿਹੜੇ ਪਰਿਵਾਰ ਆ ਉਹਨਾਂ ਦੇ ਕੀ ਹਾਲਾਤ ਨੇ?
ਉਹਨਾਂ ਦੇ ਹਾਲਾਤ ਸੀਰੀਅਸ ਸੀ ਇਹ। ਅਜੇ ਜਿਹੜੇ ਬਜ਼ੁਰਗ ਨੇ ਦੋ, ਉਹਨਾਂ ਦੇ ਜ਼ਿਆਦੇ ਆ, ਦੂਜੇ ਥੋੜ੍ਹੇ ਜਿਹੇ ਠੀਕ ਨੇ, ਬਾਕੀ ਹੈਗੇ ਸਾਰੇ ਹੀ ਅਜੇ ਸੀਰੀਅਸ ਨੇ।
ਹਾਂ। ਹੂੰ। ਸੀਰੀਅਸ ਨੇ।
ਹਾਂਜੀ,
ਮਤਲਬ ਜਿਹੜੀ ਔਰਤ ਉਹਦੀ ਕੀ ਉਮਰ ਉਮਰ ਕੀ ਹੋਊ ਅੰਦਾਜ਼ਨ?
ਉਹਦੀ ਉਮਰ ਹੋਊਗੀ ਜੀ ਪੰਤਾਲੀ ਅੜਤਾਲੀ ਸਾਲ ਦੇ ਵਿੱਚ।
ਉਹਨਾਂ ਦੀ ਕਿੰਨਾ ਕੁ ਇਫੈਕਟ ਹੋਇਆ, ਕਿੰਨਾ ਕੁ ਪ੍ਰਭਾਵ ਪਿਆ ਅੱਗ ਦਾ?
ਵਾਹਵਾ ਹੀ ਹੋਇਆ ਇਹਨਾਂ ਦੇ, ਕਾਫੀ ਆ ਜੀ, ਕਾਫੀ ਜ਼ਿਆਦਾ ਆ।
ਹੂੰ। ਇੱਕ ਇੱਕ ਮੁੰਡੇ ਦੇ ਖੂਨ ਨਿਕਲ ਰਿਹਾ ਸੀ, ਉਹ ਉਹਦੀ ਵਜ੍ਹਾ ਕਿ ਇੱਥੇ ਲੱਗੇ ਪੈੜਾਂ ਵੀ ਲੱਗੀਆਂ ਪਈਆਂ।
ਹਾਂਜੀ ਹਾਂਜੀ, ਉਹਨਾਂ ਦੇ ਨਾ ਇੱਥੋਂ ਲੈ ਕੇ ਇੰਨੇ ਸਨ ਤੋਂ ਤੇ ਖੂਨ ਬਹੁਤ ਜ਼ਿਆਦਾ ਸੀ, ਕੋਈ ਜਿਵੇਂ
ਹਾਂ। ਕੋਈ ਇਹ ਚੀਜ਼ ਵੱਜੀ ਜਿਵੇਂ ਹੈਂ ਚੀਜ਼ ਵੱਜੀ ਵੜ ਕੇ ਚੀਜ਼ ਵੱਜੀ।
ਜਿਵੇਂ ਕੋਈ ਸ਼ਰੇ ਵੱਜਦੀ ਚੀਜ਼ ਦੇ ਇਸ ਤਰ੍ਹਾਂ ਸੀ, ਤੇ ਉਹ ਨਾਲ ਖੂਨ ਬਹੁਤ ਜ਼ਿਆਦਾ ਆਇਆ ਉਹਨਾਂ ਦੇ।
ਹਾਂ। ਹੂੰ। ਕੋਈ ਇੱਥੇ ਚੀਜ਼ ਪਈ ਪਈ ਮਿਲੀ ਕੋਈ ਜਿਹੜੀ ਬਾ- ਕੋਈ ਡਰੋਨ ਟਾਈਪ ਜਾਂ ਕੋਈ ਚੀਜ਼ ਮਿਲੀ?
ਨਹੀਂ, ਉਹ ਚੀਜ਼ ਨਹੀਂ ਕੋਈ ਵੀ ਮਿਲੀ ਜੀ, ਉਹ ਨਹੀਂ ਮਿਲੀ ਜੀ।
ਕੋਈ ਉਹ ਚੀਜ਼ ਨਹੀਂ ਮਿਲੀ।
ਕੋਈ ਕਾਰਨ ਕੀ ਸਮਝਦੇ ਤੁਸੀਂ?
ਕਾਰਨ ਕੀ ਲੱਗਿਆ ਕੋਈ ਪਤਾ?
ਤੁਹਾਨੂੰ?
ਕਾਰਨ ਸਮਝਦੇ ਜੀ, ਜ਼ਿਆਦਾ ਤਾਂ ਅਸੀਂ ਲਾਈਟ ਦਾ ਸਮਝਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ, ਵੀ ਲਾਈਟ ਚੱਲਦੀ ਪਈ, ਜਗਦੀ ਪਈ ਸੀ,
ਹੂੰ।
ਹਾਂ।
ਉਸ ਦੇ ਕਾਰਨ ਵੀ ਕੋਈ ਸੈਂਸਰ ਲੱਗੇ ਹੁੰਦੇ ਆ ਵੀ ਲਾਈਟ ਜਿੱਥੇ ਜਗਦੀ ਆ ਉੱਥੇ ਜਾ ਕੇ ਵੱਜਦੀ ਆ।
ਹਾਂ।
ਕੋਈ ਅਧਿਕਾਰੀ ਵਗੈਰਾ ਇਸ ਟਾਈਮ ਕੋਈ ਪਹਿਲੋਂ ਜਾਂ ਕੋਈ?
ਹੂੰ।
ਠੀਕ ਹੈ,
ਨਹੀਂ, ਰਾਤ ਮੌ- ਆਏ ਸੀ, ਉਸ ਤੋਂ ਬਾਅਦ ਹੁਣ ਇਸ ਟਾਈਮ ਤਾਂ ਮੇਰੇ ਖਿਆਲ ਨਹੀਂ
ਹੂੰ। ਹੂੰ।
ਠੀਕ ਹੈ ਜੀ,
ਹੁਣ ਆਏ ਆ ਬਾਅਦ।
ਠੀਕ।
ਅੱਛਾ, ਤੇ ਮਤਲਬ ਅਹ, ਜਦੋਂ ਤੁਸੀਂ ਆਪ ਆ ਕੇ ਅੱਗ ਬੁਝਾਈ, ਕਿੰਨਾ ਟਾਈਮ ਤੁਹਾਨੂੰ ਕਿੰਨਾ ਲੱਗ ਗਿਆ ਅੱਗ ਬੁਝਾਉਣ ਤੇ?
ਅਮ, ਇਹ ਜਦੋਂ ਵਾਕਿਆ ਹੋਇਆ ਉਦੋਂ ਸਾਢੇ ਅੱਠ ਦਾ ਟਾਈਮ ਸੀ ਜਦੋਂ ਇਹ ਅੱਗ ਲੱਗੀ।
ਹੂੰ।
ਹੂੰ।
ਉਸ ਤੋਂ ਬਾਅਦ ਇਹ ਘੱਟ ਤੋਂ ਘੱਟ ਵੀ ਅੱਧਾ ਪੌਣਾ ਘੰਟਾ ਲੱਗ ਗਿਆ।
ਅੱਧਾ ਪੌਣਾ ਘੰਟਾ ਲੱਗ ਹੂੰ।
ਹਾਂਜੀ, ਅੱਗ ਬੁਝਾਉਣ ਤੇ।
ਮਤਲਬ ਇਹ ਇਹ ਇਸ- ਅ, ਉਹ ਤੋਂ ਜਦੋਂ ਅੱਗ ਫਿਰ ਅ, ਜਿਹੜੀ ਬੁਝਾਈ, ਪਰਿਵਾਰ ਨੂੰ ਫਿਰ ਕਿਵੇਂ ਲਿਆਇਆ ਗਿਆ? ਕਿ ਐਂਬੂਲੈਂਸ ਵਗੈਰਾ ਬੁਲਾਈ ਗਈ ਕਿ?
ਨਹੀਂ, ਐਂਬੂਲੈਂਸ ਸੀ, ਐਂਬੂਲੈਂਸ ਬਾਅਦ ਚ ਲੈ ਕੇ ਗਏ ਨੇ ਪਰਿਵਾਰ ਨੂੰ।
ਹੂੰ।
ਪਿੰਡ ਵਾਲਿਆਂ ਜਾਣੀ ਕਿ ਪਿੰਡ ਵਾਲਿਆਂ ਆਣ ਕੇ ਮਦਦ ਕੀਤੀ ਹੈ ਵੀ ਜਿੰਨੇ ਜੋਗੇ ਸਾਰੇ ਆਣ ਕੇ ਲੱਗੇ ਆ।
ਹੂੰ। ਹੂੰ।
ਪਰਿਵਾਰ 'ਚ ਤਿੰਨੋਂ ਮੈਂਬਰ ਸੀਗੇ ਜੀ?
ਹਾਂਜੀ, ਤਿੰਨ ਮੈਂਬਰ ਸੀ।
ਹਾਂਜੀ।
ਠੀਕ ਹੈ ਜੀ।
ਹਾਂਜੀ, ਤਿੰਨੇ ਮੈਂਬਰ ਸੀ।
ਪਰਿਵਾਰ ਦੇ ਮੈਂਬਰ। ਹੂੰ, ਮਤਲਬ ਇਹ ਇੱਥੇ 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 ਹੀ ਅੱਗ ਇਹ ਘਰ ਇੱਧਰ ਬਚਤ ਰਹਿ ਗਈ ਹੈ ਘਰ ਦੇ ਪਾਸੇ।
ਹਾਂਜੀ, ਉਧਰ ਬਚਤ ਰਹਿ ਗਈ ਆ। ਇਹ ਆ ਵੀ ਜੇ ਮਾਹੌਲ ਸੀ ਇਹੋ ਜਿਹਾ ਵੀ ਹੋ ਸਕਦਾ ਸੀ ਵੀ ਉਧਰ ਵੀ ਅੱਗ ਲੱਗੇ।
ਹੂੰ।
ਸਾਰਿਆਂ ਨੂੰ ਇਹ ਸੀ ਵੀ ਦੁੱਧ ਬੁਝਾਈ ਜਾਵੇ, ਸਿਲੰਡਰ ਪਿਆ ਇਹ ਹੋਰ ਨੁਕਸਾਨ ਜ਼ਿਆਦਾ ਹੋ ਸਕਦਾ ਹੈ।
ਹੂੰ।
ਜੇ ਅੱਗ ਸਿਲੰਡਰ ਨੂੰ ਪੈਂਦੀ ਆ ਤੇ ਹੋਰ ਪਿੰਡ ਦਾ ਨੁਕਸਾਨ ਵੀ ਹੋ ਸਕਦਾ ਸੀ।
ਸਿਲੰਡਰ ਨੂੰ ਅੱਗ ਪਈ ਤਾਂ ਨਹੀਂ ਸੀ?
ਨਹੀਂ, ਬਚਤ ਹੋ ਗਈ ਆ ਜੀ।
ਸਿਲੰਡਰ ਉਹ ਚੱਕ ਲਿਆ ਸੀ ਉਸ ਤੋਂ ਪਹਿਲੇ, ਹੈਂ।
ਹਾਂਜੀ, ਚੱਕਿਆ ਗਿਆ। ਸੇਕ ਜ਼ਰੂਰ ਪਿਆ ਉਹਨਾਂ ਨੂੰ, ਉਹ ਸਾਹਮਣੇ ਪਿਆ, ਉਹਨਾਂ ਨੂੰ ਵੇਖ ਸਕਦੇ ਤੁਸੀਂ, ਉਹਨਾਂ ਨੂੰ ਸੇਕ ਪਿਆ ਹੈ।
ਜਿਹੜੀ ਔਰਤ ਹੂੰ। ਹੂੰ।
ਬਸ ਇਹ ਕਾਰਨ ਸੀ ਵੀ ਉਹ ਬਚਤ ਰਹਿ ਗਈ ਆ।
ਜਿਹੜੀ ਔਰਤ ਨੂੰ ਅੱਗ ਜ਼ਿਆਦਾ ਪਈ ਹੈ, ਉਹਦਾ ਕਾਰਨ ਕੀ ਮੰਨਦੇ ਕਿ ਪਹਿਲਾਂ ਉਹ ਆਏ ਆ ਇੱਥੇ?
ਨਹੀਂ, ਉਹ ਨਾ ਇੱਥੇ ਉਦੋਂ ਫਿਰਦੇ ਸੀ, ਇਸ ਗੱਲ ਦਾ ਤਾਂ ਪਤਾ ਹੀ ਨਹੀਂ ਸੀ ਵੀ ਇਹ ਗੱਲ ਬਣ ਜਾਣੀ ਹੈ।
ਹੂੰ।
ਇਹ ਤਾਂ ਯਕਦਮ ਬਣੀ ਹੈ ਤੇ ਉਦੋਂ ਇੱਕੇ ਵਾਰੀ ਉਹਨਾਂ ਨੂੰ ਪੈ ਗਈ ਹੈ, ਤਾਂ ਕਰਕੇ ਜ਼ਿਆਦਾ ਹੋ ਗਏ ਨੇ।
ਹੂੰ। ਪਿੰਡ ਦੇ ਵਿੱਚ ਫਿਰ ਰਾਤ ਦਾ ਇਹ ਤਾਂ ਮਾਹੌਲ ਡਰ ਦਾ ਬਣਿਆ ਹੋਇਆ ਹੋਊ।
ਸਾਰੇ ਜੀ ਅ, ਕੋਈ ਅੰਦਰ ਨਹੀਂ,
ਕੋਈ ਨਹੀਂ, ਕੋਈ ਵੀ
ਹਾਂਜੀ।
ਕਮਰਿਆਂ 'ਚ ਨਹੀਂ ਸੁੱਤਾ।
ਕੋਈ ਨਹੀਂ ਸਰ ਸੁੱਤਾ ਹੋਇਆ।
ਇੰਨਾ ਡਰ ਦਾ ਮਾਹੌਲ ਬਣ ਗਿਆ।
ਬਹੁਤ ਜ਼ਿਆਦਾ ਸਾਰਾ ਬਹੁਤ ਸਰ ਕੀਤਾ ਹੋਇਆ, ਮਾਹੌਲ ਜ਼ਿਆਦਾ ਖਰਾਬ ਹੋ ਗਿਆ।
ਤੁਹਾਡਾ ਵੀ ਇਹੀ ਪਿੰਡ ਹੈ?
ਜੀ ਸਰ, ਜੀ ਸਰ।
ਤੁਸੀਂ ਆਏ ਇੱਥੇ ਰਾਤ ਦੇਖਿਆ ਜਦੋਂ?
ਨਹੀਂ ਸਰ, ਅਸੀਂ ਨਹੀਂ ਰਾਤ ਆਏ, ਅਸੀਂ ਕਿ ਡਰਦੇ ਹੀ ਨਹੀਂ, ਕੋਈ ਨਹੀਂ ਆਇਆ ਪਿੰਡ 'ਚ, ਕੋਈ ਨਹੀਂ ਸੁੱਤਾ ਆਇਆ। ਆਪਣਾ ਪਿੰਡ ਪਰਾਂ ਨਾਲ ਕਿਲੋਮੀਟਰ ਤੇ ਇੰਦਰਾ ਕਲੋਨੀ ਹੈ, ਉੱਥੇ ਕੋਈ ਵੀ ਨਹੀਂ ਸੁੱਤਾ ਆਇਆ ਸਰ।
ਹੂੰ। ਹੂੰ।
ਬਹੁਤ ਜਾਣੀ ਕਿ ਇਹ ਨੁਕਸਾਨ ਹੋ ਗਿਆ, ਬਹੁਤ ਸਾਰਿਆਂ ਨੂੰ ਦੁੱਖ ਪਹੁੰਚਿਆ ਹੋਇਆ, ਕੀ ਬੁਰਾ ਹੋਇਆ।
ਹੂੰ। ਮਤਲਬ ਵੱਡੇ ਪੱਧਰ ਦੇ ਉੱਤੇ ਇੱਥੇ ਜਿਹੜਾ ਅ, ਮਤਲਬ ਡਰ ਦਾ ਮਾਹੌਲ ਬਣਿਆ ਇਹ ਏਰੀਏ ਦੇ।
ਬਹੁਤ ਬਹੁਤ ਸਰ ਬਣਿਆ ਹੋਇਆ, ਬਹੁਤ ਜ਼ਿਆਦਾ ਬਣਿਆ ਹੋਇਆ, ਕੋਈ ਵੀ ਨਹੀਂ ਕਿਤੇ ਵੀ ਨਹੀਂ ਨਿਕਲ ਲਿਆ ਰਾਤ ਵੀ।
ਇਹ ਜਿਹੜੇ ਪਿੰਡ ਆ ਜੀ, ਇਹਨਾਂ ਦਾ ਵੈਸੇ ਵੀ ਡਰ ਦਾ ਮਾਹੌਲ ਬਣਿਆ ਰਹਿੰਦਾ ਹੋਊਗਾ ਜਦੋਂ ਆਹ ਹਾਲਾਤ ਬਣਦੇ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਹੀ ਆਰਮੀ ਏਰੀਆ, ਇੱਥੇ ਸਾਨੂੰ ਰੇਂਜ ਤੋਂ ਬਹੁਤ ਡਰ ਹੀ ਇੱਥੇ ਨੁਕਸਾਨ ਹੀ ਹੈ ਜੀ।
ਜਦੋਂ ਜੰਗ ਲੱਗਣ ਦਾ ਜਾਂ ਅਜਿਹੀਆਂ ਗੱਲਾਂ ਹੁੰਦੀਆਂ, ਉਦੋਂ ਇਹ ਪਿੰਡਾਂ ਦੇ ਵਿੱਚ ਤਾਂ ਵੈਸੇ ਹੀ ਦਹਿਸ਼ਤ ਬਣ ਜਾਂਦੀ ਹੋਊ ਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹੂੰ। ਇਹ ਫਿਰ ਜਦੋਂ ਅ, ਇਹ ਕਿੰਨੇ ਟਾਈਮ ਬਾਅਦ ਇਹਨਾਂ ਨੂੰ ਲਿਜਾਇਆ ਗਿਆ ਹਸਪਤਾਲ? ਅ- ਜਿਵੇਂ ਤੁਸੀਂ ਕਿਹਾ ਸਾਢੇ ਅੱਠ ਇਹਨਾਂ ਨੂੰ ਲਿਜਾਇਆ, ਕਿੰਨੇ ਵਜੇ ਗਿਆ?
ਨਹੀਂ, ਇਹਨਾਂ ਨੂੰ ਤਾਂ ਵੀ ਪੌਣੇ ਕੁ ਨੌ, ਨੌ ਦੇ ਕਰੀਬ ਲੈ ਕੇ ਗਏ ਆ, ਵੀ ਵੀਹ ਕੁ ਮਿੰਟ ਬਾਅਦ ਨਾ ਇਹਨਾਂ ਨੂੰ ਲੈ ਗਏ ਸੀ,
ਪੰਦਰਾਂ ਵੀਹ ਮਿੰਟਾਂ ਬਾਅਦ ਹੀ ਹੋਈ।
ਹਾਂ।
ਕਿਉਂਕਿ ਐਂਬੂਲੈਂਸ ਆਉਣ ਤੇ ਕੋਈ ਦਸ ਪੰਦਰਾਂ ਮਿੰਟ ਲੱਗ ਜਾਂਦੇ ਆ। ਤੇ ਸਾਢੇ ਅੱਠ ਦੀ ਗੱਲ ਏ, ਪੌਣੇ ਕੁ ਨੌ ਵਜੇ ਇਹਨਾਂ ਨੂੰ ਲੈ ਗਏ ਸੀ।
ਹੂੰ। ਹੂੰ।
ਬਾਕੀ ਇਹ ਪਿੰਡ ਕੋਈ ਵੀ ਜਿਹੜਾ ਇਹ ਕਮਰਿਆਂ ਵਿੱਚ ਨਹੀਂ ਸੁੱਤਾ ਰਾਤ ਮੁੜ ਕੇ, ਸਾਰੇ ਬਾਹਰ ਹੀ ਰਹੇ ਨੇ।
ਹੂੰ।
ਉੱਤੋਂ ਦੀ ਐਂ ਬੰਬ ਜਾਂਦੇ ਸੀ ਜਿਵੇਂ ਦੀਵਾਲੀ ਹੁੰਦੀ ਹੈ।
ਤੁਸੀਂ ਦੇਖੇ ਉਤੋਂ ਹੀ ਆਉਂਦੇ?
ਹਾਂਜੀ, ਬਿਲਕੁਲ ਜੀ, ਅਸੀਂ ਆ ਖੁਦ ਦੇਖੇ ਨੇ। ਅਸੀਂ ਉਦੋਂ ਜਿਹੜੀਆਂ ਕਿਰਨਾਂ ਵਾਲੀਆਂ ਲਾਈਟਾਂ ਨੇ, ਇਹਨਾਂ ਦੀਆਂ ਅਸੀਂ ਤਾਰਾਂ ਕੱਟਦੇ ਪਏ ਹਾਂ।
ਹੂੰ। ਹੂੰ।
ਸਾਢੇ ਅੱਠ ਪੂਰੇ ਦਾ ਟਾਈਮ ਸੀ, ਅਸੀਂ ਕੱਟਣ ਡਏ ਹਾਂ, ਉਧਰੋਂ ਬੰਬ ਚੱਲ ਗਏ।
ਹੂੰ। ਉਧਰੋਂ ਬੰਦ ਹੋਇਆ।
ਹਾਂਜੀ, ਉਧਰ ਪਹਿਲੋਂ ਗਏ ਨੇ ਇਹ, ਉਦੋਂ ਬਾਅਦ ਉਸੇ ਵੇਲੇ ਇੱਧਰ ਵਾਕਿਆ ਹੋ ਗਿਆ
ਹੂੰ।
ਸੀਗਾ ਇੱਥੇ ਤੇ ਅਸੀਂ ਉੱਥੇ ਪੈਪ ਲਾਈ ਹੈ ਤੇ ਜਿੰਨੇ ਕਿ ਘਰੇ ਖੜੇ ਸੀਗੇ ਉਹ ਸਾਰੇ ਬਾਹਰ ਭੱਜਣ ਦੇ, ਤੇ ਅਸੀਂ ਆਖਿਆ ਜਿਹੜਾ ਕੰਮ ਹੋਣਾ ਸੀ ਉਹ ਤਾਂ ਹੋ ਗਿਆ, ਚੱਲ ਅੱਗ ਤਾਂ ਬੁਝਾਈ ਹੁਣ।
ਹੂੰ। ਹੂੰ। ਹੂੰ।
ਤੇ ਅਸੀਂ ਦੋ ਜਣੇ ਹਾਂ, ਮੈਂ ਉੱਥੇ ਪੈਪ ਫੜੀ ਸੀ ਤੇ ਇੱਕ ਹੋਰ ਮੁੰਡਾ ਸੀ ਦੇਬੂ, ਉਹ ਵੀ ਇੱਥੇ ਹੀ ਆਉਂਦਾ।
ਤੁਸੀਂ ਬੋਲ ਵੀ ਰਹੇ ਸੀ, ਹਨਾ?
ਹਾਂਜੀ ਹਾਂਜੀ।
ਹਾਂ, ਜਿਹੜਾ ਪਾਈਪ ਖਿੱਚੋ, ਪਾਈਪ ਖਿੱਚੋ,
ਹਾਂ ਹਾਂ
ਹਾਂ, ਪੈਪ ਖਿੱਚੋ। ਮੈਂ ਤੇ ਦੇਬੂ ਬੁਝਾਉਣ ਲੱਗ ਪਏ ਇੱਥੇ ਤੇ ਅੱਗ ਲੱਗਣ ਡਈ ਸੀ ਤੇ ਅੰਕਲ ਸੀਗੇ, ਉਹ ਪਾਟੇ ਹੋਏ ਕੱਪੜੇ,
ਕੋਈ ਇਸ ਤਰ੍ਹਾਂ ਦੀ ਕੁਛ।
ਹਾਂ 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 ਹਾਂ
ਤੁਸੀਂ ਉਹ ਵੀ ਵੀਡੀਓ ਸ਼ਾਇਦ ਵੇਖੀ ਹੋਣੀ। ਉਹ ਐਂ ਜਾਈ ਜਾਂਦੇ ਤੇ ਮੈਂ ਉਹਨਾਂ ਨੂੰ ਕਹਿੰਦਾ ਸੀ ਕੱਪੜੇ ਪਾ ਲਓ, ਚਲੋ ਆਪਾਂ ਲਾਸ਼ ਵੀ ਲੈ ਕੇ ਚੱਲੀਏ। ਇੰਨੀ ਕੋਈ ਗੱਲ ਹੋਈ ਤੇ ਇੱਥੇ ਇੱਕ ਉਹ ਪੁਰਜਾ ਜਿਹਾ ਵੀ ਸੀਗਾ ਡਿੱਗਾ ਪਿਆ।
ਹਾਂ ਪੁਰਜਾ ਟਾਈਪ ਚੀਜ਼ ਸੀ
ਹਾਂ, ਪਰ ਉਹ ਸਮਝ ਨਹੀਂ ਸੀ ਆਉਂਦੀ, ਸੜਿਆ ਪਿਆ ਸੀ ਉਹ ਸਾਰਾ।
ਵੀ ਉਹ ਕਾਹਦਾ ਇਹ ਨਹੀਂ ਪਤਾ ਲੱਗਦਾ ਵੀ ਉਹ ਗੱਡੀ ਦਾ ਜਾਂ ਕਾਸੇ ਦਾ।
ਇਹ ਨਹੀਂ ਪਤਾ ਲੱਗਾ ਕਿਉਂਕਿ ਆਪਾਂ ਕਦੇ ਇਹੋ ਜਿਹੀ ਚੀਜ਼ ਪਹਿਲੋਂ ਕਦੀ ਵੇਖੀ ਨਹੀਂ ਸੀ। ਆਪਾਂ ਨੂੰ ਇਹ ਨਹੀਂ ਪਤਾ ਵੀ ਉਹ ਗੱਡੀ ਦਾ ਜਾਂ ਉੱਤੋਂ ਆਈ ਕੋਈ ਚੀਜ਼।
ਹੂੰ
ਫਿਰ ਅਸੀਂ ਸ਼ੈੱਡ ਵੇਖਿਆ, ਅਸੀਂ ਆਖਿਆ ਵੀ ਸ਼ੈੱਡ ਤੇ ਵੀ ਕੋਈ ਨੁਕਸਾਨ ਨਹੀਂ। ਫਿਰ ਆਂਦੇ ਵੀ ਇੱਥੋਂ ਐਂ ਰਿੜ ਕੇ ਗਿਆ ਆ, ਉਹਨਾਂ ਦੇ ਦੱਸਣ ਮੁਤਾਬਕ।
ਹੂੰ, ਠੀਕ ਹੈ।
ਜਿਵੇਂ ਉਹਨਾਂ ਨੇ ਦੱਸਿਆ ਜਦੋਂ ਉਹ ਉਹ ਜ਼ਖਮੀ ਹਾਲਤ ਸੀ ਵੀ ਕਿਸ ਤਰੀਕੇ ਨਾਲ ਅੱਗ ਪੈਂਦੀ ਹੈ, ਇੱਕੋ ਦਮ ਅੱਗ ਪੈਂਦੀ ਹੈ ਇੱਥੇ।
ਹਾਂ, ਬਾਕੀ ਉਹ ਆਂਦੇ ਅਸੀਂ ਵਿਹੜੇ 'ਚ ਬੈਠੇ ਸੀ, ਜਿਵੇਂ ਆਪਾਂ ਨੂੰ ਆਦਤ ਹੁੰਦੀ ਪਿੰਡ ਵਾਲਿਆਂ ਨੂੰ, ਵੇਖੀ ਸੀ ਤਾਂ ਕੀ ਬਣਦਾ ਪਿਆ।
ਹਾਂ।
ਉਹ ਵੇਖਣ ਦੇ ਸੀ ਆਂਦੇ ਤੇ ਉੱਤੋਂ ਆ ਕੇ ਡਿੱਗੀ ਤੇ ਅਸੀਂ ਉੱਧਰੋਂ ਆਉਂਦੇ ਹਾਂ ਤੇ ਅੱਗ ਬੜੀ ਇੱਧਰੋਂ ਨਿਕਲਣ ਡਈ ਸੀ ਤੇ ਧੂੰਆਂ ਬੜਾ ਨਿਕਲਦਿਆ ਸੀ।
ਹੂੰ
ਤੇ ਬਸ ਇੰਨੀ ਕੋਈ ਆ ਬਣਿਆ ਪ੍ਰੋਗਰਾਮ ਰਾਤ। ਤੇ ਉਹ ਤੋਂ ਬਾਅਦ ਲੈ ਗਏ ਉਹਨਾਂ ਨੂੰ ਹਸਪਤਾਲ।
ਤੇ ਉਹ ਕਿੰਨੇ ਚਿਰ ਬਾਅਦ ਲੈ ਗਏ ਉਹਨਾਂ ਨੂੰ?
ਐਂਟੀ ਨੂੰ ਤਾਂ ਪਹਿਲਾਂ ਹੀ ਸਾਡੇ ਆਉਣ ਤੋਂ ਲੈ ਗਏ ਸੀਗੇ ਤੇ ਫਿਰ ਸਰਪੰਚ ਸਾਹਿਬ ਲੈ ਗਏ ਗੱਡੀ ਤੇ ਉਹਨਾਂ ਨੂੰ, ਫਿਰ ਉਹ ਵੀ ਲੈ ਗਏ।
ਠੀਕ ਹੈ। ਮਤਲਬ ਜਿਹੜੇ ਆ- ਆ- ਆਂਟੀ ਦੀ ਹਾਲਤ ਕੀ ਹੈ ਮਤਲਬ?
ਐਂਟੀ ਦੀ ਹਾਲਤ ਥੋੜ੍ਹੀ ਨਾਜ਼ੁਕ ਹੀ ਦੱਸਦੇ ਸੀ ਰਾਤ, ਬਾਕੀ ਪਿੱਛੇ ਜਾ ਕੇ ਨਹੀਂ ਸੀ ਵੇਖਿਆ ਤੇ ਉੱਦਾਂ ਦੱਸਦੇ ਸੀ ਇੱਥੇ ਉਹ ਜ਼ਿਆਦਾ ਗੰਭੀਰ ਨੇ ਥੋੜ੍ਹੇ ਜਿਹੇ।
ਹੂੰ
ਅੰਕਲ ਤੇ ਜਿਹੜਾ ਉਹਨਾਂ ਦਾ ਲੜਕਾ ਸੀ ਉਹ ਕੁਛ ਠੀਕ ਨੇ।
ਉਹਨਾਂ ਦੇ ਖੂਨ ਕਾਹਦਾ ਨਿਕ- ਉਹਨਾਂ ਖੂਨ ਬਹੁਤ ਨਿਕਲਦਾ ਸੀ, ਕੋਈ ਚੀਜ਼ ਵਾ ਲੱਗ ਗਈ ਸੀ ਉਹਨਾਂ ਦੇ, ਸੱਟ ਲੱਗ ਗਈ ਸੀ?
ਇਹਨਾਂ ਪਜਾਮਾ ਪਾਇਆ ਹੋਇਆ ਸੀਗਾ ਉਹਨਾਂ ਦੇ, ਪੱਟਾ ਪੁੱਟਾ 'ਚ ਕੋਈ ਉੱਚਾ ਕੈਂਕਰਾ ਕੂੰਕਰਾ ਵੱਜ ਗਿਆ ਜਾਂ ਇੱਦਾਂ ਦੀ ਕੋਈ ਚੀਜ਼ ਵੱਜੀ ਜਿਹਦੇ ਨਾਲ ਖੂਨ ਨਿਕਲਦਾ, ਕਿਉਂਕਿ ਕਈ ਕਹਿੰਦੇ ਸਿਲੰਡਰ ਫਟਿਆ, ਸਿਲੰਡਰ ਫਟਿਆ ਹੁੰਦਾ ਤੇ ਸਾਰੇ ਕੱਪੜੇ ਸੜ ਜਾਣੇ ਸੀ, ਸੱਟ ਨਹੀਂ ਸੀ ਲੱਗਣੀ ਫਿਰ।
ਹਾਂ। ਹੂੰ ਸਿਲੰਡਰ ਫਟਿਆ ਨਹੀਂ ਸੀ ਇੱਥੇ?
ਨਹੀਂ, ਸਿਲੰਡਰ ਕੋਈ ਨਹੀਂ ਫਟਿਆ ਇੱਥੇ।
ਮਤਲਬ ਕੋਈ ਚੀਜ਼ ਹੀ ਆ ਕੇ ਡਿੱਗੀ ਹੈ ਇੱਥੇ।
ਹਾਂਜੀ, ਚੀਜ਼ ਡਿੱਗੀ ਹੈ ਕੋਈ। ਚੀਜ਼ਾਂ ਤਾਂ ਵੈਸੇ ਹੀ ਵੇਂਹਦੇ ਰਹੇ ਹਾਂ, ਬੜੀਆਂ ਸਾਡੇ ਕੋਲ ਜਾਂਦੀਆਂ ਰਹੀਆਂ ਰਾਤ।
ਇਹ ਗੱਡੀ ਵਗੈਰਾ ਇਹ ਡੀਜ਼ਲ ਤੇ ਸੀ ਜਿਹੜੀ ਗੱਡੀ 'ਚ ਬਲਾਸਟ ਹੋਇਆ ਜੀ?
ਹੂੰ
ਇਹ ਕੋਈ ਤਾਂ ਹਾਈਬ੍ਰਿਡ ਕਹਿੰਦਾ ਆ
ਅੱਛਾ ਜੀ।
ਹੂੰ ਅੱਛਾ, ਨਹੀਂ ਜਦੋਂ ਰਾਤ ਇੱਥੋਂ ਦੀ ਲੰਘਦੇ ਰਹੇ ਆ ਅਸਮਾਨ ਦੇ ਵਿੱਚ?
ਤੇ ਬਾਕੀ ਪਤਾ ਨਹੀਂ ਹੁਣ ਲਿਖਿਆ ਹੋਇਆ। ਹਾਂਜੀ, ਹਾਂ, ਇੱਥੋਂ ਲੰਘਦੇ ਰਹੇ ਅਸੀਂ, ਵੇਂਹਦੇ ਰਹੇ ਆਪ।
ਹੂੰ ਜਦੋਂ ਤੁਸੀਂ ਆਹ ਹਾਲਾਤ ਦੇਖ ਕੇ ਮਤਲਬ ਫਿਰ ਤਾਂ ਮਤਲਬ ਪੂਰੇ ਪਿੰਡ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ ਉਹ ਚੀਜ਼ ਨਾਲ।
ਹਾਂਜੀ, ਬਿਲਕੁਲ।
ਹੂੰ ਹੂੰ ਇਹ ਤੁਸੀਂ ਆਪ ਫਿਰ ਅੱਗ ਬੁਝਾ ਕੇ ਗਏ ਹੋ ਸਾਰੀ ਉਹਨਾਂ ਨੂੰ ਤਾਂ ਫਿਰ?
ਹਾਂਜੀ, ਅੱਗ ਬੁਝਾ ਕੇ ਗਏ ਆ ਸਾਰੀ।
ਹੂੰ ਜਿਸ ਤਰੀਕੇ ਨਾਲ ਅੱਗ ਇਹ ਅੱਗ ਸੀ ਤਾਂ ਮਤਲਬ ਇਹ ਵੀ ਖਤਰਾ ਸੀ ਵੀ ਅੱਗੇ ਵੀ ਬ- ਪਰਿਵਾਰ ਘਰ ਦਾ ਵਿੱਚ ਪਸ਼ੂ ਵੀ ਝੁਲਸੇ ਜਿਵੇਂ ਹਨਾ।
ਹਾਂਜੀ, ਪੁਲਿਸ ਪਸ਼ੂ ਵੀ ਝੁਲਸ ਗਏ ਆ, ਇੱਕ ਉਹ ਮੱਝ ਆ ਉਹ ਝੁਲਸ ਗਈ ਆ ਵਿੱਚ।
ਉਹ ਸਰਪੰਚ ਸਾਹਿਬ ਨੂੰ
ਹਾਂਜੀ, ਉਹ ਸਰਪੰਚ ਸਾਹਿਬ ਨੇ ਚਿੱਟੇ ਕੁੜਤੇ ਪਜਾਮੇ ਵਾਲੇ, ਇਹ ਵੀ ਰਾਤ ਇੱਥੇ ਹੀ ਸੀਗੇ।
ਉਹ ਲੈ ਗਿਆ, ਇਹ ਵੀ ਇੱਥੇ ਸੀਗੇ।
ਹਾਂਜੀ ਹਾਂਜੀ, ਜਿਸ ਹਾਂ।
ਨੁਕਸਾਨ ਵੱਡਾ ਹੋ ਗਿਆ।
ਹਾਂਜੀ।
ਹੂੰ
ਘਰ ਦੇ ਉਹਨਾਂ ਦੇ ਬੇਟੇ ਤਿੰਨਾਂ ਨੂੰ ਅੱਗ ਲੱਗੀ ਹੋਈ ਸੀ, ਵਿਚਾਰੇ ਝੁਲਸੇ ਪਏ ਸੜੇ।
ਹੂੰ ਹੂੰ ਤੁਹਾਡੀ ਗੱਡੀ ਤੇ ਲੈ ਗਏ ਹੋ ਜਾਂ ਕਿ ਤੁਹਾਡੀ ਗੱਡੀ ਤੇ?
ਹਾਂ, ਮੇਰੀ ਗੱਡੀ ਤੇ ਲੱਗੀ। ਹਾਂਜੀ।
ਕੀ ਹਾਲਾਤ ਨੇ ਉਦੋਂ, ਮਤਲਬ ਅੱਗ ਇੱਥੇ ਲੱਗੀ?
ਪਰਿਵਾਰ ਬੋਗੀ ਹਸਪੀਟਲ ਦਾਖਲ ਨੇ ਜੀ, ਤੇ ਵੈਸੇ ਤਾਂ ਸੜੇ ਪਏ ਜੀ, ਕਾਫੀ ਕਾਫੀ ਨੁਕਸਾਨ ਹੋ ਗਿਆ।
ਹੂੰ ਹੂੰ ਨੁਕਸਾਨ ਕਾਫੀ ਹੋ ਗਿਆ ਹਨਾ, ਇੱਕ ਸਧਾਰਨ ਕਿਸਾਨ ਨੇ।
ਬਿਲਕੁਲ ਜੀ।
ਹੂੰ ਪਸ਼ੂਆਂ ਦਾ ਵੀ ਤੁਸੀਂ।
ਮਿਹਨਤ ਨੂੰ ਜਿਵੇਂ ਦੋ ਮੱਝਾਂ ਨੇ ਜੀ, ਕਾਰ ਨੂੰ ਅੱਗ ਲੱਗ ਗਈ ਹੈ।
ਹੂੰ ਹੂੰ ਪਤਾ ਲੱਗਿਆ ਕੁਛ ਕੀ ਚੀਜ਼ ਡਿੱਗੀ ਆ ਕੇ?
ਬਾਅਦ 'ਚੋਂ ਬੈਠੇ ਸੀ, ਇੱਕੇ ਉੱਤੋਂ ਲਾਈਟ ਪਈ ਹੈ, ਡਰਾਉਣ ਹੀ ਹੈ ਜੀ, ਡਿੱਗਾ ਦੇ ਅੰਦਰ
ਹੂੰ ਹੂੰ ਗਾਉਂ ਦੇ ਤੇ ਅੱਗ ਪੈ ਗਈ ਹੈ।
ਅੱਗ ਲੱਗ।
ਕਰ ਲਓ ਜੀ, ਧੰਨਵਾਦ ਜੀ।
ਉਹ ਕਰਦੇ ਪਏ ਜੈਕ ਲਾਈਟ, ਜਿਵੇਂ ਫੜਨਾ ਹੁੰਦਾ ਨਾ ਬੰਬ ਨੂੰ, ਫੜ ਕੇ ਅੱਗੋਂ ਸੱਟ ਦਿੰਦੇ ਸੀ।
ਅੱਛਾ,
ਇਧਰੋਂ ਵੀ ਚੱਲਦਾ ਸੀ, ਉਧਰੋਂ ਵੀ ਚੱਲਦਾ, ਦੋ ਬੰਬ ਦਿਖਾਈ ਦਿੰਦੇ, ਇੱਕ ਲਾਈਟ ਇਧਰੋਂ ਦਿਖਾਈ, ਇੱਕ ਇਧਰੋਂ, ਦੋਵੇਂ ਇਕੱਠੇ ਹੋ ਕੇ ਡਿੱਗ ਜਾਂਦੇ।
ਕਦੇ ਰਗੜ ਕੇ ਜਾਂਦੇ, ਮਤਲਬ ਉਹਨਾਂ ਨੂੰ ਖਤਮ ਨਾਲ ਦੀ ਨਾਲ ਹੀ ਕੀਤਾ ਜਾ ਰਿਹਾ ਸੀ, ਡਿਫਿਊਜ਼ ਕੀਤਾ ਜਾ ਰਿਹਾ।
ਹਾਂਜੀ, ਨਾਲ ਦੀ ਨਾਲ ਡਿਸਪੋਜ਼ ਕੀਤਾ ਰਿਫਿਊਜ਼ ਕੀਤਾ ਜਾਂਦਾ, ਜੋ ਰਿਫਿਊਜ਼ ਕਰਦੇ।
ਇੰਨਾ ਜ਼ਿਆਦਾ ਧਮਾਕਾ ਹੋਇਆ ਸੀ ਨਾ, ਬੈਠੇ ਹੋਏ ਸੀ ਤੇ ਇੱਕਦਮ ਬੱਚੇ ਵੀ ਰੋਣ ਲੱਗ ਪਏ ਸੀ। ਆਹੀ ਆਪ ਖੁਦ ਵੀ ਡਰ ਗਏ ਸੀ। ਇੰਨਾ ਜ਼ਿਆਦਾ ਧਮਾਕਾ ਹੋਇਆ ਸੀ ਨਾ, ਜਿਵੇਂ ਪਟਾਕਾ ਜਾਂ ਕੋਈ ਫਟਦਾ ਉਵੇਂ ਜ਼ਿਆਦਾ ਧਮਾਕਾ ਹੋਇਆ ਸੀ। ਆਪ ਵੀ ਡਰਨ ਲੱਗ ਪਏ ਸੀ, ਬੱਚੇ ਵੀ ਡਰਨ ਲੱਗ ਪਏ ਸੀ ਤੇ ਬੱਚੇ ਰੋਣ ਲੱਗ ਪਏ ਸੀ। ਇੰਨਾ ਜ਼ਿਆਦਾ ਧਮਾਕਾ ਹੋਇਆ।
ਮਤਲਬ ਇੱਧਰ ਏਰੀਆ ਦੇ ਵਿੱਚ ਪੂਰਾ ਹਜੇ ਵੀ ਡਰ ਦਾ ਮਾਹੌਲ ਹੈ।
ਔਰ ਪੂਰਾ ਜ਼ਿਆਦਾ ਡਰ ਦਾ ਮਾਹੌਲ ਹੈ। ਬੱਚੇ ਤੱਕ ਡਰ ਗਏ ਨੇ, ਸਿਆਣੇ ਵੀ ਡਰ ਗਏ ਨੇ,
ਕੋਈ ਬੰਦਾ
ਹੂੰ,
ਬਜ਼ੁਰਗ ਵੀ ਡਰ ਗਏ ਨੇ, ਵੱਡੇ ਵੀ ਡਰ ਗਏ ਨੇ। ਇੰਨਾ ਜ਼ਿਆਦਾ ਧਮਾਕਾ ਹੋਇਆ ਨਾ, ਵੱਡਿਆਂ ਨੂੰ ਵੀ ਡਰ ਲੱਗਣ ਲੱਗ ਪਿਆ।
ਡਰ ਲੱਗਣ ਲੱਗ ਗਿਆ।
ਹਾਂਜੀ।
ਅ- ਅਸਲ ਦੇ ਵਿੱਚ ਨਾ ਜਿਵੇਂ ਜਿਵੇਂ ਹੁਣ ਇਹ ਰਾਤ ਚੱਕਰ ਜਿਹੜਾ ਚੱਲਿਆ ਇਨਸੀਡੈਂਟ ਜਿਹੜਾ ਰਾਤ ਹੋਇਆ ਹੈ, ਅਸਲ ਦੇ ਵਿੱਚ ਕੋਈ ਮੈਂ ਐ ਕੋਈ ਬੰਦਾ ਆਪਦੇ ਆਪ ਨੂੰ ਸੇਫ ਨਹੀਂ ਕਹਿ ਸਕਦਾ ਵੀ ਪਤਾ ਨਹੀਂ ਕਿ ਕਿੱਥੇ।
ਹੂੰ ਹੂੰ
ਹੁਣ ਮੰਨ ਕੇ ਚੱਲੋ ਹਰੇ- ਹਰੇਕ ਦੇ ਘਰੇ ਕਾਰ ਏ, ਕਾਰ ਤਕਰੀਬਨ ਹਰੇਕ ਦੇ ਘਰੇ ਜਾਂ ਮੋਟਰਸਾਈਕਲ ਏ, ਤੇ ਕੋਈ ਟੈਂਕੀਆਂ ਨੇ, ਜੇ ਕੋਈ ਚੰਗਿਆੜੀ ਡਿੱਗੀ ਕਾਰ ਟੈਂਕੀ ਨੂੰ ਅੱਗ ਲੱਗ ਗਈ ਜਾਂ ਕੁਝ ਕਿਸੇ ਟਰੈਕਟਰ ਟੈਂਕੀਆਂ ਫੁੱਲ ਨੇ, ਡਰਮ।
ਹੂੰ ਹੂੰ
ਹੁਣ ਸੀਜ਼ਨ ਚੱਲਦਾ ਪਿਆ, ਡੀਜ਼ਲ ਘਰੇ ਆਮ ਹਰੇਕ ਦੇ ਘਰੇ ਦੋ ਦੋ ਸੌ ਲੀਟਰ, ਚਾਰ ਚਾਰ ਸੌ ਡੀਜ਼ਲ ਪਿਆ ਹੋਇਆ।
ਹੂੰ ਹੂੰ, ਬਿਲਕੁਲ ਸਹੀ ਹੈ।
ਸਹੀ ਗੱਲ ਹੈ ਕਿ ਨਹੀਂ? ਤੇ ਜੇ ਹੁਣ ਜੇ ਚੰਗਿਆੜੀ ਡਿੱਗੀ ਹੈ ਤਾਂ ਮੇਰਾ
ਇੱਥੋਂ ਕਿੰਨੀ ਦੂਰ ਰਹਿ ਜਾਂਦਾ ਬਾਰਡਰ?
ਬਾਰਡਰ ਇੱਥੋਂ ਮੇਰਾ ਸਾਨੂੰ ਅੱਠ ਸੱਤ ਅੱਠ ਨੌਂ ਕਿਲੋਮੀਟਰ, ਸੱਤ ਅੱਠ ਕਿਲੋਮੀਟਰ ਹੋਊਗਾ ਬਸ, ਨਜ਼ਦੀਕ।
ਮਤਲਬ ਨਜ਼ਦੀਕ ਹੀ ਆ ਜਮਾਂ ਤੁਸੀਂ।
ਅਸੀਂ ਤਾਂ ਸਰਾਣੇ ਬੈਠੇ ਹਿਸਾਬ ਨਾਲ ਇਹਨਾਂ ਦਾ ਹੀ।
ਹੂੰ,
ਬਾਕੀ ਹੈ
ਜਦੋਂ ਕੋਈ ਚੱਲਦਾ ਪਹਿਲਾਂ ਤੁਹਾਡੇ ਨਹੀਂ ਆਉਣਾ ਹੈ।
ਹਾਂ, ਸਾਨੂੰ ਪਤਾ ਲੱਗ ਜਾਂਦਾ ਵੀ ਇਹ ਚੱਲਦਾ। ਸਾਡੇ ਤਾਂ ਉੱਤੇ ਰਾਤ ਦੀਵਾਲੀ ਬਣੀ ਰਹੀ ਹੈਗੀ, ਐ ਚੰਗਿਆੜੀਆਂ ਡਿੱਗਦੀਆਂ ਰਾਤ ਪੂਰਾ, ਜਿਵੇਂ ਜਿਵੇਂ ਹੁਣ ਬਰਾਬਰ ਜਦੋਂ ਉਹ ਛੱਡਦੇ ਆ, ਆਪਣੇ ਵਾਲੇ ਬਰਾਬਰ ਛੱਡਦੇ ਆ, ਬ- ਆਪਸ ਵਿੱਚ ਡਿਫਿਊਜ਼ ਹੁੰਦੀਆਂ ਨਹੀਂ, ਉਵੇਂ ਪਤਾ ਲੱਗਦਾ ਰਿਹਾ ਸਾਨੂੰ ਰਾਤ ਐ ਬੱਦਲਾਂ ਦੇ ਵਿੱਚ ਐ ਜਾਂਦੀਆਂ ਸੀ ਉਵੇਂ।
ਹੂੰ ਹੂੰ, ਉਵੇਂ ਪਤਾ ਲੱਗਦਾ। ਹੂੰ, ਲਾਲ ਲਾਈਟ ਦਿਖਾਈ ਦਿੰਦੀ ਸੀ ਕੋਈ?
ਆਹ ਲਾਲ ਲਾਲ ਸੰਤਰੀ ਜਿਹੀਆਂ ਲਾਈਟਾਂ ਜਿਵੇਂ ਹੁੰਦੀਆਂ, ਲੜੀ ਲੜੀਆਂ ਜਿਹੀਆਂ ਜਿਵੇਂ ਹੁੰਦੀਆਂ, ਐ ਹੁੰਦੀਆਂ ਜਿਵੇਂ।
ਕਿੰਨਾ ਕੁ ਚਿਰ, ਘੰਟਾ ਅੱਧਾ ਘੰਟਾ ਚੱਲਦਾ ਰਿਹਾ ਕੰਮ? ਕਿ ਘੰਟਾ ਕੁ ਚੱਲ।
ਘੰਟੇ ਘੰਟਾ ਕੁ ਲਾ ਲਓ ਤੁਸੀਂ, ਘੰਟਾ ਕੁ ਲਾ ਲਓ ਚੱਲਦਾ ਰਿਹਾ। ਬਾਕੀ ਇਹ ਆ ਵੀ ਆਹ ਆਪਦਾ ਬਚਾਅ ਇਹ ਤਾਂ ਹੁਣ ਆਪ ਨੂੰ ਹੀ ਕਰਨਾ ਪੈਣਾ, ਜਿਹੜੇ ਹਾਲਾਤ ਦੇ ਕੰਮ ਬਣਿਆ ਵਾ। ਹੁਣ ਇਹਨਾਂ ਦੇ ਮਤਲਬ ਆਉਣਾ ਕਿੰਨਾ ਨੁਕਸਾਨ ਹੋ ਗਿਆ, ਮੱਝ ਦਾ ਨੁਕਸਾਨ ਹੋ ਗਿਆ ਤੇ ਹੁਣ ਹੋਰ ਤੇ ਹੁਣ ਜੇ ਜੀਆਂ ਦਾ ਨੁਕਸਾਨ ਹੋ ਗਿਆ।
ਬਿਲਕੁਲ, ਗੱਡੀ ਦਾ ਨੁਕਸਾਨ ਹੋ ਗਿਆ, ਜੀਆਂ ਦਾ ਨੁਕਸਾਨ ਹੋ ਗਿਆ।
ਹੁਣ ਮੰਨ ਕੇ ਚੱਲੋ ਇਹ ਤਾਂ ਹੁਣ ਰੋਟੀ ਰੂਟੀ ਖਾਣ ਲੱਗੇ ਸੀ, ਆਪਦੇ ਆਰਾਮ ਨਾਲ ਬੈਠੇ ਸੀ ਤੇ ਉਹ ਅਚਾਨਕ ਚੱਕਰ ਬਣ ਗਿਆ, ਤੇ ਇਹਨਾਂ ਨੂੰ ਕੀ ਪਤਾ ਸੀ ਕਿ ਚੱਕਰ ਘਰੇ ਬਣ ਜਾਣਾ, ਕੀ ਬਣ ਜਾਣਾ।
ਹੂੰ, ਬਿਲਕੁਲ ਸਹੀ ਹੈ।
ਅਜੇ ਬਾਹਰ ਉਹ ਸਿਲੰਡਰ ਪਿਆ ਸੀ ਵਾਹਵਾ, ਉਹ ਬਚ ਗਿਆ।
ਹੂੰ,
ਜੇ ਕਿਤੇ ਸਿਲੰਡਰ ਨੂੰ ਅੱਗ ਲੱਗ ਜਾਂਦੀ ਤਾਂ ਇਹਨਾਂ ਦਾ ਨੁਕਸਾਨ ਹੋ ਜਾਣਾ।
ਇਹਨਾਂ ਦਾ ਨੁਕਸਾਨ। ਹੂੰ ਹੂੰ, ਕੀ ਕਹਿੰਦੇ ਸੀ ਵੀ ਕਿੱਥੇ ਜੇ ਕੀ ਹੋਇਆ?
ਪਤਾ ਲਗਾਇਆ ਉਦੋਂ ਆਇਆ, ਉਦੋਂ ਪਹਿਲਾਂ ਨਹੀਂ ਆਇਆ। ਕਹਿੰਦੇ ਇੱਥੇ ਵੱਜਿਆ ਗੋਲੇ ਨੂੰ, ਗੋਲਾ ਜਿਹਾ ਡਿੱਗਿਆ ਤੇ ਰੇੜ ਕੇ ਗੱਡੀ ਥੱਲੇ ਵੜ ਗਿਆ ਤੇ ਗੱਡੀ ਨੂੰ ਅੱਗ ਲੱਗ ਗਈ।
ਹੂੰ ਹੂੰ,
ਅਸੀਂ ਭਜਾਉਣ ਲੱਗੇ, ਅਸੀਂ ਆਪ ਸੜ
ਹਾਂ ਸੜ ਗਈ, ਮਤਲਬ ਗੱਡੀ ਨੂੰ ਅੱਗ ਪੈ ਗਈ।
ਆਹ ਗੱਡੀ ਨੂੰ ਅੱਗ ਪਈ, ਆਪਾਂ ਵੇਹ ਨਹੀਂ ਪਏ, ਗੱਡੀ ਨੂੰ ਅੱਗ ਪਈ ਬਈ ਇੱਥੇ ਵੱਜਿਆ ਇਹਦੇ ਨਾਲ ਆਣ ਕੇ।
ਹੂੰ, ਕੋਈ ਕੋਈ ਤੁਸੀਂ ਇਸੇ ਪਿੰਡ ਦੇ ਹੋ?
ਨਹੀਂ, ਫਿਰ ਇੱਕੋ ਹੀ ਪਿੰਡ ਦੇ ਆ, ਮੇਰੇ ਭਤੀਜੇ ਦਾ ਘਰ ਹੈ, ਪਿੰਡ ਸਾਡਾ ਵਰਿਆਮ ਵਾਲਾ, ਵਰਿਆਮ ਵਾਲੇ ਤੋਂ।
ਹਰਿਆਣਾ ਵਾਲਾ। ਕੋਈ ਇੱਕ ਖੜਕਾ ਸੁਣਾਈ ਦਿੱਤਾ ਕੋਈ ਆਸ-ਪਾਸ ਲੋਕਾਂ ਨੂੰ?
ਇਹ ਤਾਂ ਹੁਣ ਆਂਢੀ ਗੁਆਂਢੀਆਂ ਨੂੰ ਪਤਾ ਹੋਣਾ ਸੀ, ਵਰਿਆਮ ਵਾਲਿਆਂ ਨੂੰ ਤਾਂ ਖੜਕਾ ਥੋੜਾ ਸੁਣਾਈ ਦੇਣਾ।
ਹੂੰ,
ਜਿਹੜਾ ਆਂਢ ਗੁਆਂਢ ਜਿਹੜੇ ਉਹਨਾਂ ਨੂੰ ਪਤਾ ਨਹੀਂ ਵੀ ਖੜਕਾ ਸੁਣਾਈ ਦਿੱਤਾ ਹੈ।
ਹੁਣ ਇਹ ਹਸਪਤਾਲ ਦੇ ਵਿੱਚ ਨੇ?
ਹਸਪਤਾਲ ਮੁੰਡਾ ਸਾਡਾ ਇਹ ਪੱਤਰਕਾਰ ਹੈ ਬਚਨ, ਉਹ ਰਾਤ ਹੀ ਉਹਨੂੰ ਪੱਤਰਕਾਰ ਫੋਨ ਕਰੀ ਜਾਂਦੇ ਸੀ।
ਹੂੰ ਹੂੰ।
ਉਦੋਂ ਰਾਤ ਹੀ ਆਏ ਆ ਇੱਥੇ ਜਦੋਂ ਇਹਨਾਂ ਨੂੰ ਲੈ ਕੇ ਗਏ।
ਇਹ ਹੁਣ ਕੀ ਕੀ ਹਾਲਾਤ ਨੇ ਇਹਨਾਂ ਦੇ?
ਹਾਲਾਤ ਜਿਹੜੀ ਸਾਡੀ ਨੂੰਹ ਹੈ ਉਹਦੇ ਤਾਂ ਹਾਲਾਤ ਮਾੜੇ ਨੇ।
ਸੀਰੀਅਸ ਹੈ?
ਹਾਂ, ਸੀਰੀਅਸ। ਤੇ ਤੇ ਜਿਹੜੇ ਦੋਵੇਂ ਟੋਬੂ ਤਰਾਪ ਨੇ ਉਹ ਠੀਕ ਨੇ।
ਉਹ ਠੀਕ ਹੈ ਹੈਂ।
ਹਾਂ,
ਉਹਨਾਂ ਤੇ ਜ਼ਿਆਦਾ ਹੋ ਗਿਆ ਇਫੈਕਟ ਹੈ?
ਉਹਦਾ ਉਹ ਤਰਲਾ ਮਾਰਿਆ ਜੀ, ਅੱਗ ਨੂੰ ਪੈਣਾ ਭੱਜ ਕੇ, ਅੱਗ ਨੇ ਤਾਂ ਫਿਰ ਅੱਗੋਂ ਆਪਦਾ ਕੰਮ ਕਰਨਾ ਹੀ ਹੈ ਜੀ।
ਹੂੰ
ਕੋਈ ਵਾਰਦਾਤ ਹੋਏ ਉਹ ਭੱਜ ਕੇ ਪੈਂਦੇ ਆ ਤੇ ਅੱਗ ਨੇ ਫਿਰ ਬੰਦੇ ਨੂੰ ਪੈ ਗਈ, ਉਹ ਕੁੜੀ ਨੂੰ ਜ਼ਿਆਦਾ ਪੈ ਗਈ, ਉਹ ਤਾਂ ਜ਼ਿਆਦਾ ਹੀ ਸੜ ਗਈ ਹੈ।
ਹੂੰ ਹੂੰ
ਕੀ ਨਾਮ ਕੀ ਸੀ ਜਿਹੜਾ ਅਫੈਕਟਡ ਹੋਏ ਆ ਜੀ ਜਿਹੜੇ ਜਿਹੜੇ ਅੱਛਾ ਜੀ।
ਤਿੰਨੇ ਤਿੰਨੇ ਜਣੇ ਹੋਏ ਨੇ ਜੀ। ਹਾਂ, ਤਿੰਨੇ ਜਣੇ ਹੋਏ। ਲੱਖਾ ਤੇ ਮੇਰਾ ਨਾਮ ਤਾਂ ਸਰਦਾਰ ਮਹਿੰਦਰ ਸਿੰਘ ਵਰਿਆਮ ਵਾਲੇ।
ਨਾਮ ਜਿਹੜਾ ਤੁਹਾਡਾ ਹੈ ਤਾਂ ਤਾਂ ਨਾਮ? ਤੇ ਉਹਨਾਂ ਦਾ ਜਿਹੜਾ ਇਹਨੇ ਘਰ ਦੇ ਮਾਂ ਮੁਖੀ ਆ ਉਹਨਾਂ ਦਾ?
ਉਹਨਾਂ ਦਾ ਨਾਂ ਲੱਖਾ।
ਲੱਖਾ ਉਹਨਾਂ ਦੇ ਹੈ।
ਲੱਖਾ। ਹਾਂ, ਉਹਨਾਂ ਭਤੀਜਾ ਮੇਰਾ।
ਠੀਕ ਹੈ, ਠੀਕ ਹੈ।
ਹਾਂਜੀ।